ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀ ਸਾਰੇ ਵਧੀਆ ਹੋਗੇ ਵਿਕਰਮ ਸਿੰਘ ਮਜੀਠੀਆ ਉਤੇ ਇੱਕ ਹੋਰ ਕੇਸ ਖੁੱਲ ਗਿਆ ਇੱਕ ਹੋਰ ਕੇਸ ਪੈ ਗਿਆ ਬਜਾਏ ਜ਼ਮਾਨਤ ਹੋਣ ਦੇ ਇੱਕ ਹੋਰ ਕੇਸ ਪੈ ਗਿਆ ਨਾ ਸਿਰਫ ਵਿਕਰਮ ਸਿੰਘ ਮਜੀਠੀਆ ਤੇ ਬਲਕਿ ਵਿਕਰਮ ਸਿੰਘ ਮਜੀਠੀਆ ਦੇ ਸਾਰੇ ਟੱਬਰ ਉਤੇ ਵੀ ਇੱਕ ਹੋਰ ਪਰਚਾ ਹੋ ਗਿਆ ਇਹਨਾਂ ਨੇ ਜਿਹੜੇ ਇੱਕ ਬਹੁਤ ਹੀ ਤਗੜੇ ਤੇ ਮੰਨੇ-ਦੰਨੇ ਵਕੀਲ ਬੰਗਲੌਰ ਤੋਂ ਮਂਗਾਏ ਸੀ ਸ਼ੰਕਰ ਹੇਕੜਾ ਸਾਹਿਬ ਉਹ ਵੀ ਇਹਨਾਂ ਦੀ ਜ਼ਮਾਨਤ ਨਾ ਕਰਵਾ ਸਕੇ ਬਲਕਿ ਕੰਮ ਪੈ ਗਿਆ ਉਲਟਾ ਇੱਕ ਹੋਰ ਪੈ ਗਿਆ ਕੇਸ ਇਹ ਸਾਰੀ ਡਿਟੇਲ ਕੀ ਆ ਭਾਈ ਦੀ ਵੀਡੀਓ ਚ ਜਾਣੇ ਪਹਿਲਾਂ ਆਪਾਂ ਚਲ ਕੇ ਦੇਖ ਲੈਣਾ ਇਹਦੀ ਵੀਡੀਓ ਫਿਰ ਕਰਨੇ ਸਤੇ ਵਿਚਾਰ ਬਾਤ ਵੱਡੀ ਖਬਰਾਂ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਦੇ ਵਕੀਲ ਨੇ ਪਸਾ ਦਿੱਤਾ ਯਾਨੀ ਬੰਗਲੌਰ ਤੋਂ ਬੁਲਾਏ ਉਹਨਾਂ ਨੇ ਸ਼ੰਕਰ ਹੇਗੜੇ ਕਿ ਮੇਰੀ ਜ਼ਮਾਨਤ ਹੋ ਜਾਵੇ ਪਰ ਦੂਜੇ ਪਾਸੇ ਇਹਦਾ ਉਲਟਾ ਹੋ ਗਿਆ ਪੰਜਾਬ ਦੀ ਸਰਕਾਰ ਨੇ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਦੱਸੀ ਸੀ ਕਿ ਭਾਈ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਜਨਤਾ ਇਹ ਕਦੇ ਨਹੀਂ ਚਾਹੁੰਦੀ ਕਿ ਵਿਕਰਮ ਮਜੀਠੀਆ ਬਾਹਰ ਆ ਜਾਵੇ ਸਭ ਕੁ ਉਸ ਗੱਲ ਦਾ ਉਲਟਾ ਪੈ ਗਿਆ ਯਾਨੀ ਵਿਕਰਮ ਸਿੰਘ ਮਜੀਠੀਆ ਆਪਣੇ ਇੱਕ ਵਕੀਲ ਬੁਲਾਉਂਦੇ ਨੇ ਬੰਗਲੌਰ ਤੋਂ ਕਿ ਭਾਈ ਮੇਰੀ ਜ਼ਮਾਨਤ ਨਹੀਂ ਕਰਵਾ ਦੇ ਸਾਡੇ ਪੰਜਾਬ ਦੇ ਵਕੀਲ ਤਾਂ ਕਹਿੰਦੇ ਜੀ ਇਹਨਾਂ ਨੂੰ ਕਰੋੜਾਂ ਰੁਪਏ ਦਿੱਤਾ ਵੀ ਪਾਣੀ ਦੇ ਵਿੱਚ ਡੱਗਿਆ ਯਾਨੀ ਬਿਕਰਮ ਮਜੀਠੀਆ ਦੇ ਉੱਤੇ ਇੱਕ ਹੋਰ ਕੇਸ ਦਰਜ ਹੋ ਗਿਆ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ ਇਹਨਾਂ ਦੋਵਾਂ ਦੇ ਹੱਥ ਪੈਰ ਬੰਨਣ ਆਇਆ ਸੀ ਉਹ ਵਕੀਲ ਕਿਉਂਕਿ ਉਹਨੇ 10 ਸਾਲ ਤੱਕ ਦਾ ਕਾਲਾ ਚਿੱਠਾ ਜਿਹੜਾ ਕਿ ਆਪਣੇ ਮੁਤਾਬਕ ਸਹੀ ਸਮਝਦੇ ਹੋયા ਯਾਨੀ ਉਹਨੇ ਭਰਿਆ ਜੱਜ ਸਾਹਿਬ ਦੇ ਸਾਹਮਣੇ ਕਿ ਭਾਈ ਇਹ ਬਿਕਰਮ ਮਜੀਠੀਆ ਦੀ ਸਾਰੀ ਘਟੇਲ 10 ਸਾਲਾਂ ਦੀ ਉਹਨਾਂ ਨੇ ਕਿਹਾ ਕਿ ਜੱਜ ਸਾਹਿਬ ਮੇਰਾ ਕਲਾਇੰਟ ਦਾ ਬਿਲਕੁਲ ਹੀ ਮਰਦੋਸ਼ ਹੈ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਮੈਂ ਪਹਿਲਾਂ ਸਵੇਰ ਜਿਹੜੀ ਵੀਡੀਓ ਪਾ ਚੁੱਕਿਆ ਦਰਾਂ ਸਾਲ ਦੇ ਵਿੱਚ ਇੱਕ ਵਾਰ ਇਸ ਤਰ੍ਹਾਂ ਲੱਗੇ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪੱਕੀ ਹੈ ਪਰ ਉਸਨੇ ਉਲਟਾ ਕਰ ਦਿੱਤਾ ਮੈਂ ਇਹਦਾ ਤੁਹਾਨੂੰ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ ਕਿਉਂਕਿ ਵਿਕਰਮ ਸਿੰਘ ਮਜੀਠੀਆ ਇਕੱਲਾ ਨਹੀਂ ਬਲਕਿ ਪੂਰੇ ਟੱਬਰ ਦੇ ਉੱਤੇ ਯਾਨੀ ਕਹਿ ਸਕਦੇ ਜਿਵੇਂ ਪੂਰੇ ਪਰਿਵਾਰ ਦੇ ਉੱਤੇ ਯਾਨੀ ਬਹੁਤ ਸਾਰੇ ਉਹਨਾਂ ਦੇ ਲੋਕਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ ਤਾਂ ਮਾਮਲਾ ਬੜਾ ਗੰਭੀਰ ਹੈ ਕਿਉਂਕਿ ਇੱਕ ਪਾਸੇ ਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਵਲੇ ਨੇ ਪ੍ਰਧਾਨ ਨੇ ਜਿਹੜੇ ਕੇ ਕਾਲ ਤੱਕ ਤੋਂ ਵੀ ਵੈਸੇ ਦੀ ਪੰਜਾਬ ਦੀ ਜਨਤਾ ਬੰਨੀਆਂ ਨਿਖਾਰੇ ਗਏ ਨੇ ਔਰ ਦੂਜੇ ਪਾਸੇ ਕਹਿੰਦੇ ਜੀ ਸਾਡਾ ਪੰਜਾਬ ਦੇ ਅੰਦਰ ਬਹੁਤ ਵੱਡਾ ਜ਼ੋਰਦਾਰ ਬੋਲਬਾਲਾ ਅੱਜ ਕੱਲ ਯਾਨੀ ਰੈਲੀ ਤੇ ਰੈਲੀ ਕਰ ਰਹੇ ਸੀ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੀ ਐਕਟਿੰਗ ਕਰ ਰਹੇ ਸੀ 12 ਸਾਲ ਦੇ ਵਿੱਚ ਉਹ ਸਾਰੀ ਧਰੀ ਦੀ ਧਰੀ ਰਹਿ ਗਈ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਵੱਡੇ ਦਾਅਵੇ ਦੇ ਨਾਲ ਕਹੀ ਸੀ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸੰਬੋਧਨ ਹੁੰਦਿਆ ਕਹੀ ਸੀ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰੋਂ ਕਦੇ ਵੀ ਨਿਕਲਣ ਦੇਵਾਂਗੇ ਪਰ ਦਰਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਹੁਣ ਬਹੁਤ ਸਾਰੇ ਲੋਕਾਂ ਦੇ ਉੱਤੇ ਕਹਿ ਸਕਦੇ ਹਾਂ ਪਰਚਾ ਦਰਜ ਹੋ ਚੁੱਕਿਆ ਤਾਂ ਮਾਮਲਾ ਕੀ ਹੈ ਕਿਉਂਕਿ ਜਦੋਂ ਵਿਜੀਲੈਂਸ ਇਹਨਾਂ ਨੂੰ ਹੁਣ ਫਿਰ ਤੋਂ ਜਿਹੜੀ ਰੇਡ ਵੱਜੀ ਹੈ ਇਹਨਾਂ ਨੇ ਫਿਰ ਤੋਂ ਰੁਕਾਵਟ ਪਾਈ ਹੈ ਯਾਨੀ ਇਹਨਾਂ ਦੇ ਸਮਰਥਕ ਤੁਸੀਂ ਜਾਣਦੇ ਹੋਗੇ ਬਹੁਤ ਸਾਰੇ ਨੇ ਜਿਹੜੇ ਕਹਿੰਦੇ ਜੀ ਅਸੀਂ ਇਕਾਲੀ ਦਾ ਨਾ ਕੱਟੜ ਤੇ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਲਈ ਮਰ ਵੀ ਸਕਦੇ ਹਾਂ ਬਹੁਤ ਸਾਰੇ ਲੋਕ ਹੈਗੇ ਨੇ ਇਦੇ ਵਿੱਚ ਕੋਈ ਸ਼ੱਕ ਨਹੀਂ ਹੈ ਮੈਂ ਤੁਹਾਨੂੰ ਹੁਣ ਪਹਿਲੀ ਖਬਰ ਦਿਖਾਉਣੀ ਚਾਹੁੰਗਾ ਕਿ ਵਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਨੇ ਰੁਕਾਵਟ ਕਿਵੇਂ ਪਾ ਦਿੱਤੀ ਸੀ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟਸਾਂ ਦੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਕਿ ਇਹ ਮਾਮਲਾ ਕਰਜ ਕੀਤਾ ਗਿਆ ਮਜੀਠੀਆ ਦੀ ਰਿਹਾਈਸ਼ ਤੇ ਰੇਡ ਕਰਨ ਜਦੋਂ ਬਿਜ਼ਨਸ ਦੀ ਟੀਮ ਪਹੁੰਚੀ ਸੀ ਤਾਂ ਇਸੇ ਤਰ੍ਹਾਂ ਨੇ ਇਲਜ਼ਾਮ ਲੱਗੇ ਨੇ ਕਿ ਵਿਕਰਮ ਮਜੀਠੀਆ ਦੇ ਵੱਲੋਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਜੋ ਕਿ ਬਿਜ਼ਨਸ ਦੇ ਕੰਮ ਦੇ ਵਿੱਚ ਅਫੀਗਲ ਪਾਇਆ ਗਿਆ ਰੁਕਾਵਟ ਪਾਈ ਗਈ ਇਹਨਾਂ ਇਲਜ਼ਾਮਾਂ ਦੇ ਤਹਿਤ ਐਫਆਈਆ ਦਰਜ ਕੀਤੀ ਜਾਂਦੀ ਹੈ ਹਾਲਾਂਕਿ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ 25 ਜੂਨ ਨੂੰ ਹੀ ਅਦਰਜ ਹੋ ਗਿਆ ਸੀ ਕਿਉਂਕਿ 25 ਜੂਨ ਨੂੰ ਵਿਕਰਮ ਅਜੀਤ ਚੰਨ ਉਹਨਾਂ ਦੀ ਰਿਹਾਈ ਤੋਂ ਗ੍ਰਿਫਤਾਰ ਕਰ ਲਿਆ ਗਿਆ ਤਾਂ ਉਸ ਤੋਂ ਕੁਝ ਦਿਨ ਬਾਅਦ ਦਸਤਿਲ ਇੱਕ ਨਵੀਂ ਐਫਆਈਆ ਦਰਜ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗੇ ਨੇ ਦਰਸਤ 25 ਜੂਨ ਨੂੰ ਜਦੋਂ ਕਿ ਵਿਜੀਲੈਂਸ ਦੇ ਵੱਲੋਂ ਵਿਕਰਮ ਅਜੀਤ ਚੰਨ ਦੀ ਅਮਰਸਸ ਤੇ ਰਿਹਾਈ ਤੇ ਰੇਡ ਕੀਤੀ ਜਾਂਦੀ ਹੈ 3-4 ਘੰਟੇ ਤੱਕ ਲਗਾਤਾਰ ਆ ਸਵਾਜਵਾਬ ਹੁੰਦੇ ਨੇ ਇਸ ਦੇ ਵਿਚਾਲੇ ਵਿਕਰਮ ਮਜੀਠੀਆ ਤੇ ਉਹਨਾਂ ਦੇ ਟੀਮ ਦੇ ਨਾਲ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਅਲਗ-ਅਲਗ ਚੈਰੀ ਕੀਤੀਆਂ ਜਾਂਦੀਆਂ ਨੇ ਆ ਕਾਫੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਉਂਦੀ ਹੈ ਅ ਤਦ ਅਸਲ ਉਸੇ ਮਾਮਲੇ ਨੂੰ ਉਸੇ ਦੇ ਨੇ ਪੂਰਾ ਆਧਾਰ ਬਣਾਇਆ ਗਿਆ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗੇ ਨੇ ਇਹਨਾਂ ਇਲਜ਼ਾਮਾਂ ਦੇ ਤਹਿਤ ਐਫ ਆਈ ਆਰ ਅ ਤਰਜ ਕੀਤੇ ਗਈ ਹੈ ਤਾਂ ਸੁਣ ਲਓ ਪੰਜਾਬ ਵਾਲੇ ਇੱਕ ਨਵਾਂ ਕੇਸ ਠੋਕ ਦਿੱਤਾ ਵਿਕਰਮ ਮਜੀਠੀਆ ਦੇ ਉੱਤੇ ਔਰ ਉਹਨਾਂ ਬਰਕਰਾਂ ਦੇ ਉੱਤੇ ਜਿਹੜੇ ਕਹਿੰਦੇ ਸੀ ਅਸੀਂ ਵਿਕਰਮ ਮਜੀਠੀਆ ਦੇ ਕਟੜ ਸਮਰਥਕ ਕਿਉਂਕਿ ਮੈਂ ਪਰਿਵਾਰ ਕਿਉਂ ਕਿ ਸ਼ੁਰੂਆਤ ਦੇ ਵਿੱਚ ਪਹਿਲੀ ਇਹ ਗੱਲ ਦੱਸਦਾ ਕਿਉਂਕਿ ਪੰਜਾਬ ਦੇ ਸਾਡੇ ਕਈ ਭੈਣ ਭਰਾ ਕਹਿਣਗੇ ਕਿ ਗੱਲ ਫੇਕ ਆ ਨਹੀਂ ਜਿਹੜਾ ਇਹਨਾਂ ਦਾ ਪਰਿਵਾਰ ਹੈ ਵਿਕਰਮ ਸਿੰਘ ਮਜੀਠੀਏ ਦਾ ਉਹ ਦਰਹਸਲ ਦੇ ਵਿੱਚ ਇਹਨਾਂ ਦੇ ਸਮਰਥਕ ਕੀ ਨੇ ਉਹ ਕਹਿੰਦੇ ਆ ਜੀ ਵਿਕਰਮ ਮਜੀਠੀਏ ਦੇ ਲਈ ਅਸੀਂ ਜਾਨ ਵੀ ਦੇ ਸਕਦੇ ਆ ਪਰ ਅੱਜ ਕੱਲ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਵੱਡਾ ਇੱਕ ਹੋਰ ਖਤਰਾ ਪੈਦਾ ਹੋ ਗਿਆ ਉਸ ਖਬਰ ਨੂੰ ਵੀ ਤੁਹਾਡੇ ਨਾਲ ਸਾਹਮਣੇ ਤਰਨਾ ਚਾਹੁੰਦਾ ਕਿਉਂਕਿ ਕਈ ਵਾਰ ਇਹ ਮੈਂ ਨਹੀਂ ਕਹਿੰਦਾ ਕਈ ਵਾਰ ਇਹਨਾਂ ਦੇ ਵਕੀਲਾਂ ਵੱਲੋਂ ਬਿਆਨ ਦਿੱਤੇ ਗਏ ਹਨਾਂ ਦੀ ਖੁਦ ਘਰਵਾਲੀ ਵੱਲੋਂ ਬਿਆਨ ਦਿੱਤੇ ਗਏ ਨੇ ਖੁਦ ਬਿਕਰਮ ਸਿੰਘ ਮਜੀਠੀਆ ਨੇ ਡਿਮਾਂਡ ਕੀਤੀ ਹੈ ਕਹਿੰਦਾ ਜੀ ਮੈਨੂੰ ਜੇਲ੍ਹ ਦੇ ਵਿੱਚ ਉਹਨਾਂ ਕੈਦੀਆਂ ਦੇ ਨਾਲ ਹਲੇ ਤੱਕ ਰੱਖਿਆ ਹੋਇਆ ਬਹੁਤ ਟਾਈਮ ਦੀ ਪਟੀਸ਼ਨ ਪਾ ਰੱਖੀ ਹੈ ਕੋਰਟ ਦੇ ਅੰਦਰ ਕਿ ਮੈਨੂੰ ਇਹਨਾਂ ਕੈਦੀਆਂ ਤੋਂ ਵੱਖ ਕੀਤਾ ਜਾਵੇ ਪਰ ਦਰਅਸਲ ਦੇ ਵਿੱਚ ਉਹਨੂੰ ਪੰਜਾਬ ਦੀ ਸਰਕਾਰ ਵੀ ਅਹਿਸਾਸ ਕਰਵਾਉਣਾ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿੰਦੇ ਵੀ ਤੁਸੀਂ ਮਰਦੋਸ਼ ਲੋਕਾਂ ਨੂੰ ਚਿੱਟੇ ਦੇ ਨਾਲ ਮਾਰਿਆ ਔਰ ਚਿੱਟੇ ਦੇ ਨਾਲ ਪੰਜਾਬ ਦੇ ਅੰਦਰ ਨਵੀਂ ਪੀੜੀ ਨੂੰ ਖਤਮ ਕਰਨ ਦਾ ਕੰਮ ਕੀਤਾ ਤੁਹਾਡੇ ਇਸ ਪੈਸੇ ਨੇ ਜਿਹੜਾ ਤੁਸੀਂ ਕਹਿੰਦੇ ਪੈਸਾ ਸਾਡੇ ਕੋਲੇ ਆਉਣਾ ਚਾਹੀਦਾ ਚਾਹੇ ਪੰਜਾਬ ਖੂਹ ਵਿੱਚ ਜਾਵੇ ਪਰ ਅੱਜ ਦੀ ਸਰਕਾਰ ਪੰਜਾਬ ਦੀ ਅੱਡੀ ਚੋਟੀ ਦਾ ਜੋਰ ਲਾ ਲਓ ਭਾਵੇਂ ਪੰਜਾਬ ਦੀ ਸਰਕਾਰ ਕਹਿੰਦੀ ਹੁਣ ਨਹੀਂ ਨਿਕਲਣ ਦੇ ਇਹ ਭਗਵੰਤ ਮਾਨ ਕਹਿ ਰਿਹਾ ਜਿਹੜੇ ਬਿਆਨ ਮੈਂ ਤੁਹਾਨੂੰ ਦੇ ਰਿਹਾ ਇਹ ਸਾਰੇ ਭਗਵੰਤ ਮਾਨ ਮੁੱਖ ਮੰਤਰੀ ਦੇ ਨੇ ਕਹਿੰਦਾ ਜੀ ਅਸੀਂ ਪੱਕੇ ਪੈਰਾਂ ਦੇ ਉੱਤੇ ਚੱਕਿਆ ਤੇ ਚੱਕਣਾ ਵੀ ਚਾਹੀਦਾ ਸੀ ਕਿਉਂਕਿ ਮੁੱਖ ਮੰਤਰੀ ਦਾ ਸਮਰਥਨ ਪੂਰਾ ਪੰਜਾਬ ਕਰ ਰਿਹਾ ਭਾਈ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਗੱਲਾਂ ਦੇ ਉੱਤੇ ਚੱਲਣ ਵਾਲਾ ਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦਾ ਫਿਰ ਤੋਂ ਇੱਕ ਲੋਕਪ੍ਰੀਯ ਨੇਤਾ ਬਣ ਚੁੱਕਿਆ ਹਾਂ ਕੁਝ ਗੱਲਾਂ ਜ਼ਰੂਰ ਨੇ ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਹੈ ਇਹਨਾਂ ਲੋਕ ਵੱਡੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਆ ਕਿਸਾਨ ਭਾਈਚਾਰਾ ਇਹਨਾਂ ਨੂੰ ਵੀ ਚਾਹੀਦਾ ਮੈਂ ਵੀ ਕਹਿਣਾ ਚਾਹੁੰਦਾ ਦੇਖੋ ਜਿਹੜੇ ਪੰਜਾਬ ਦੇ ਅੰਦਰ ਇਫੈਕਟ ਨੇ ਕਿਸੇ ਵੀ ਗੱਲ ਨੂੰ ਲੈ ਕੇ ਪੈਂਦੇ ਨੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮਾਨ ਨਾਲ ਕਹਿੰਦੇ ਆ ਕਿ ਭਾਈ ਇਹਨਾਂ ਨੂੰ ਵਾਪਸ ਲਿਆ ਜਾਵੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿੰਨਾ ਭਾਈਚਾਰਾ ਤੁਸੀਂ ਕਹਿਨ ਕਰ ਸਕਦੇ ਹੋ ਕਰੋ ਕਿਉਂਕਿ ਆਉਣ ਵਾਲਾ ਟਾਈਮ ਹੈ ਜਿਹੜਾ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਲੋਕਾਂ ਦੇ ਉੱਤੇ ਬਹੁਤ ਵੱਡਾ ਭਾਰੀ ਸੰਕਟ ਆ ਸਕਦਾ ਕਿਉਂ ਆ ਸਕਦਾ ਤੋਗੇ ਜੇਕਰ ਭੁੱਲੇ ਭਟਕੇ ਵੀ ਲੋਕ ਪਰਚਾ ਪਲਟ ਕਰ ਦਿੰਦੇ ਨੇ ਸਰਕਾਰ ਦਾ ਇੱਥੇ ਸਰਕਾਰ ਅਕਾਮੀ ਦਲ ਦੀ ਬਣ ਜਾਂਦੀ ਹੈ ਤਾਂ ਪੰਜਾਬ ਦੇ ਅੰਦਰ ਇਕੱਲੇ-ਇਕੱਲੇ ਬੱਚੇ ਨੂੰ ਕੋਹ-ਕੋਗੇ ਫਿਰ ਤੋਂ ਮਰਿਆ ਜਾਣਾ ਤੇ 82 ਤੇ 84 ਵਾਲਾ ਮਾਹੌਲ ਉਹ ਤੁਹਾਡੇ ਸਾਹਮਣੇ ਹੁਣ ਕਿਉਂਕਿ ਜਿਹੜੇ ਲੋਕ ਬਾਦਲ ਕਹਿੰਦੀ ਗੱਲ ਕਰ ਰਹੇ ਨੇ ਜਿਹੜੇ ਲੋਕ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਪੰਜਾਬ ਦੀ ਮੌਜੂਦਾ ਸਰਕਾਰ ਦੇ ਵਿੱਚ ਰਹਿੰਦੇ ਹੋਏ ਪ੍ਰਸ਼ਾਸਨ ਨੂੰ ਧਮਕੀ ਦੇ ਸਕਦੇ ਇੱਕ ਸਾਬਕਾ ਡੀਜੀਪੀ ਨੂੰ ਧਮਕੀ ਦੇ ਸਕਦੇ ਨੇ ਤਾਂ ਹੁਣ ਤੁਸੀਂ ਆਪ ਸਮਝੋ ਇਸ ਗੱਲ ਤੋਂ ਕਿ ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਬਾਦਲਾਂ ਦੇ ਹੱਥ ਤੁਸੀਂ ਆਪਣੇ ਪੰਜਾਬ ਦੀ ਚਾਬੀ ਫੜਾ ਦਿੱਤੀ ਤੇ ਤੁਹਾਡੇ ਨਾਲ ਜਾਂ ਸਾਡੇ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਪੰਜਾਬ ਵਾਲੇ ਮੈਂ ਬਾਰ ਬਾਰ ਕਹਿਣਾ ਗੱਲ ਉਹੀ ਚੁਣੋ ਦੇਖੋ ਨਿੱਜੀ ਦੁਸ਼ਮਣੀ ਨਾ ਕਿਸੇ ਨਾਲ ਹੋਈ ਗਈ ਆ ਨਾ ਲੋੜ ਪਰ ਗੱਲ ਉਹ ਚੁਣੋ ਜਿਹੜੀ ਪੰਜਾਬ ਦੇ ਹਿੱਤਾਂ ਵਿੱਚ ਹੋਵੇ ਪੰਜਾਬੀ ਦੇ ਹਿੱਤ ਵਿੱਚ ਹੋਵੇ ਤਾਂ ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਇਸ ਤੋਂ ਵੀ ਵੱਧ ਖੁਸ਼ਹਾਲੀ ਆ ਜਾਏ ਯਾਰ ਪੰਜਾਬ ਚਿੱਟੇ ਦੇ ਨਾਲ ਮਾਰਿਆ ਗਿਆ ਇਹ ਗੱਲ ਨੂੰ ਮੰਨਣਾ ਪੈਣਾ ਪੰਜਾਬ ਵਾਲੇ ਸਾਰੇ ਵਾਸੀਆਂ ਨੂੰ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲਰੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਿਕਰਮ ਸਿੰਘ ਮਜੀਠੀਆ ਨੇ ਜੋ ਜੋ ਕੀਤਾ ਉਹ ਇਹਦੇ ਸਾਹਮਣੇ ਆਉਂਦਿਆ ਜੋ ਇਹਨੇ ਬੀਜਿਆ ਉਹ ਕਟਣਦਿਆ ਇਹਨੇ ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕੀਤਾ ਕਈ ਮਾਵਾਂ ਦੇ ਘਰ ਉਜਾੜੇ ਤੇ ਅੱਜ ਆਉਂਦੀ ਉਹ ਸਜ਼ਾ ਪੁਕਤਨਦਿਆ ਬੜੀ ਕੋਸ਼ਿਸ਼ ਕਰਦਾ ਪਿਆ ਹੈ ਕਿ ਮੇਰੀ ਜ਼ਮਾਨਤ ਹੋ ਜੇ ਪਰ ਉਹ ਕੋਈ ਚੱਕਰ ਨਹੀਂ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੀ ਆਵਾਮ ਵੀ ਫੁੱਲ ਜ਼ੋਰ ਲਾ ਰਹੀ ਹੈ ਕਿ ਇਹ ਹੁਣ ਬਾਹਰ ਨਾ ਆਵੇ ਸਖਤੋ ਸਖਤ ਸਜ਼ਾ ਦਿੱਤੀ ਜਾਏ ਤੁਸੀਂ ਦੇਖ ਲਓ ਕਿ ਵਿਕਰਮ ਸਿੰਘ ਮਜੀਠੀਆ ਨੇ ਕਰੋੜਾਂ ਰੁਪਏ ਲਾ ਕੇ ਬੰਗਲੌਰ ਤੋਂ ਆਪਣਾ ਇੱਕ ਵਕੀਲ ਬੁਲਾਇਆ ਸੀ ਸ਼ੰਕਰ ਹੇਕੜੇ ਜਿਹੜਾ ਕਿ ਉਹਨਾਂ ਨੂੰ ਬੜਾ ਯਕੀਨ ਸੀ ਕਿ ਸਾਡੀ ਜ਼ਮਾਨਤ ਕਰਵਾ ਦੇਗਾ ਪਰ ਉਹ ਬਜਾਏ ਜ਼ਮਾਨਤ ਹੋਣ ਦਾ ਕੰਮ ਪੈ ਗਿਆ ਉਲਟਾ ਵਿਕਰਮ ਸਿੰਘ ਮਜੀਠੀਆ ਤੇ ਇੱਕ ਹੋਰ ਕੇਸ ਪੈ ਗਿਆ ਵਾ ਜਿਹੜਾ ਕਿ ਸਰਕਾਰੀ ਕੰਮ ਦੇ ਵਿੱਚ ਮਦਖਲਤ ਦਾ ਕੇਸ ਜਦੋਂ 6 ਜੂਨ ਨੂੰ ਇਹਨਾਂ ਨੂੰ ਅਰੈਸਟ ਕਰਨ ਗਏ ਸੀ ਇਹਨਾਂ ਨੂੰ ਗ੍ਰਿਫਤਾਰ ਕਰਨ ਗਏ ਸੀ ਵਿਜੀਲੈਂਸ ਦੀਆਂ ਟੀਮਾਂ ਤੇ ਉਦੋਂ ਵਿਕਰਮ ਸਿੰਘ ਮਜੀਠੀਆ ਤੇ ਜਿਹੜੇ ਇਹਨਾਂ ਦੇ ਸਮਰਥਕ ਸੀ ਉਹਨਾਂ ਸਾਰਿਆਂ ਨੇ سرکاری ਜਿਹੜਾ ਅਮਲਾ ਸੀ ਸਰਕਾਰੀ ਲੋਕ ਸੀ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਵਿੱਚ ਮਦਖਲਤ ਕਰਦੇ ਪਏ ਸੀ ਕੰਮ ਨਹੀਂ ਕਰਨ ਦੇਂਦੇ ਤੇ ਉਹ ਕੇਸ ਉਹਨਾਂ ਨੇ ਤੇ ਪਾ ਗਏ ਕਿਉਂਕਿ ਇਹ ਵੀ ਇੱਕ ਜੁਰਮ ਹੈ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਹਨੂੰ ਉਹਦਾ ਕੰਮ ਨਾ ਕਰਨ ਨਾ ਦੇਣਾ ਵਿੱਚ ਮਦਖਲਤ ਕਰਨਾ ਤੇ ਉਹ ਕੇਸ ਵੀ ਹੁਣ ਵਿਕਰਮ ਸਿੰਘ ਮਜੀਠੀਆ ਤੇ ਉਹਦੇ ਸਮਰਥਕਾਂ ਉੱਤੇ ਪੈ ਗਿਆ ਉਹਨਾਂ ਦੇ ਪਰਚੇ ਹੋ ਗਏ ਆ ਉਹ ਜਿਹੜੇ ਉਹਨਾਂ ਦੇ ਸਮਰਥਕ ਸੀ ਨਾ ਜਿਹੜੇ ਕਹਿੰਦੇ ਸੀ ਤੁਹਾਡਾ ਪਰਿਵਾਰ ਹੈ ਤੁਹਾਡਾ ਟੱਬਰ ਹੈ ਤੁਹਾਡੀ ਖਾਤਰ ਅਸੀਂ ਜਾਨ ਦੇ ਦਾਂਗੇ ਸਾਰੇ ਹੁਣ ਫਸ ਗਏ ਕਸੂਤੇ ਫਸ ਗਏ ਆ ਤੇ ਵਿਕਰਮ ਸਿੰਘ ਮਜੀਠੀਆ ਜਿਹੜੇ ਆ ਹੁਣ ਲੰਬੇ ਜਾਣਗੇ ਜਿਨ੍ਹਾਂ ਨੇ ਕਿ ਬੜਾ ਹੀ ਵੱਡੀ ਰਕਮ ਖਰਚ ਕੇ ਇਹ ਬੰਗਲੌਰ ਤੋਂ ਜਿਹੜਾ ਵਕੀਲ ਬੁਲਾਇਆ ਸੀ ਨਾ ਉਹ ਵੀ ਸਾਰੇ ਪੈਸੇ ਪਾਣੀ ਚ ਬੈ ਗਏ ਕਿਉਂਕਿ ਕੋਈ ਫਾਇਦਾ ਨਹੀਂ ਹੋਇਆ ਬਾਕੀ ਮੁੱਖ ਮੰਤਰੀ ਸਾਹਿਬ ਨੇ ਆਪਣੇ ਵਾਦੇ ਪੂਰੇ ਕੀਤੇ ਪੂਰਾ ਜ਼ੋਰ ਲਾ ਰਿਹਾ ਤੇ ਉਹਨਾਂ ਦੀ ਇਹ ਹੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਜਿਨ੍ਹਾਂ ਜਿਨ੍ਹਾਂ ਨੁਕਸਾਨ ਪਹੁੰਚਾਇਆ ਉਹਨਾਂ ਸਾਰਿਆਂ ਕੋ ਹਿਸਾਬ ਲਿਆ ਜਾਏ ਉਹਨਾਂ ਸਾਰਿਆਂ ਨਸ਼ਾ ਤਸਰਾਂ ਦੇ ਘਰਾਂ ਉੱਤੇ ਪੀਲਾ ਪੰਜਾ ਚੱਲੇ ਤੇ ਬਾਕੀ ਵੀਰੋ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਕੰਮ ਦੇਖ ਰਹੇ ਹੋ ਤੁਹਾਨੂੰ ਇਹਨਾਂ ਦੇ ਕੰਮ ਕਿਸ ਤਰ੍ਹਾਂ ਦੇ ਲੱਗਦੇ ਪਏ ਕਮੈਂਟ ਕਰਕੇ ਆਪਣੀ رائے ਦੇ ਹਿਸਾਰ ਲਾਜ਼ਮੀ ਕਰਿਓ ਆਪਣਾ ਖੋਟੇਸਰਾ ਖਿਆਲ ਨਾ ਬਰਾ